Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਸੰਥਿਆ ਬਿਸਰਾਮਾਂ ਸਹਿਤ ਸਿੱਖਣੀ ਹੈ। ਇੱਕ ਆਪਾਂ ਇਹ ਸਿੱਖਣਾ ਹੈ ਕਿ ਕਈ ਸੰਗਤਾਂ ਇੱਥੇ ਗਲਤੀ ਹੀ ਕਰਦੀਆਂ ਜਦੋਂ ਹੁਕਮਨਾਮਾ ਸਾਹਿਬ ਲੈਂਦੀਆਂ। ਕਈ ਤਾਂ ਸੰਗਤਾਂ ਚਾਰ ਪੰਕਤੀਆਂ ਪੜ੍ਹਦੀਆਂ ਜਦੋਂ ਸ਼ੁਰੂਆਤ 'ਤੇ ਆਪਾਂ ਹੁਕਮਨਾਮਾ ਸਾਹਿਬ ਲੈਂਦੇ ਹਾਂ। ਕਈ ਸੰਗਤਾਂ ਪੜ੍ਹਦੀਆਂ ਦੋ। ਆਪਾਂ ਇਸ 'ਤੇ ਵਿਚਾਰ ਕਰਨੀ ਹੈ, ਦੋ ਪੜ੍ਹਨੀਆਂ ਚਾਹੀਦੀਆਂ ਜਾਂ ਚਾਰ ਪੜ੍ਹਨੀਆਂ ਚਾਹੀਦੀਆਂ। ਸੋ ਸੰਗਤ ਜੀ, ਇਹ ਹੁਕਮਨਾਮਾ ਸਾਹਿਬ ਤੁਸੀਂ ਵੇਖ ਰਹੇ ਹੋ ਛੇ ਸੌ ਇੱਕੀ ਅੰਗ 'ਤੇ ਆਉਂਦਾ ਹੈ। ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ। YouTube 'ਤੇ ਸਵਾ ਅੱਠ ਵਜੇ ਰਾਤ ਨੂੰ ਲਾਈਵ ਹੋਈਦਾ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ। ਪਲੇਲਿਸਟ ਵਿੱਚ ਜਾਓਗੇ ਤੁਸੀਂ YouTube ਦੀ ਪਲੇਲਿਸਟ ਵਿੱਚ ਤੁਹਾਨੂੰ ਸਾਰੀ ਸੰਥਿਆ ਮਿਲ ਜਾਵੇਗੀ ਉੱਥੇ। ਸੋਰਠ ਮਹੱਲਾ ਪੰਜਵਾਂ, ਇਹਨੂੰ ਮਹਿਲਾ ਨਹੀਂ ਪੜ੍ਹਨਾ, ਇਹ ਮਹੱਲਾ ਸ਼ਬਦ ਹੈ। ਕਈ ਸੰਗਤਾਂ ਦਾ ਇਹ ਸਵਾਲ ਹੁੰਦਾ ਕਿ ਇਹਨੂੰ ਮਹਿਲਾ ਪੜ੍ਹਨਾ ਚਾਹੀਦਾ ਹੈ। ਸੰਗਤ ਜੀ ਧਿਆਨ ਰੱਖਣਾ, ਸੋਰਠ ਮਹੱਲਾ ਪੰਜਵਾਂ ਹੀ ਉਚਾਰਨ ਕਰਨਾ ਹੈ। ਗੁਰ ਪੂਰੈ ਕਿਰਪਾ ਧਾਰੀ, ਪੂਰੈ ਤੇ ਵਿਸਰਾਮ ਲਾਉਣਾ, ਪੂਰੇ ਨਹੀਂ ਪੜ੍ਹ ਦੇਣਾ। ਗੁਰ ਪੂਰੈ, ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਪ੍ਰਭ ਤੇ ਵਿਸਰਾਮ ਲਾਉਣਾ। ਜਦੋਂ ਵੀ ਆਪਾਂ ਹੁਕਮਨਾਮਾ ਸਾਹਿਬ ਲੈਂਦੇ ਹਾਂ, ਵਿਸਰਾਮਾਂ ਦਾ ਧਿਆਨ ਜ਼ਰੂਰ ਰੱਖਿਓ। ਆਪਾਂ ਪੜ੍ਹ ਜਾਂਦੇ ਪ੍ਰਭ ਪੂਰੀ ਲੋਚ ਹਮਾਰੀ, ਇਸ ਤਰ੍ਹਾਂ ਨਹੀਂ ਪੜ੍ਹਨਾ। ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਤੇ ਵਿਸਰਾਮ ਲਾ ਕੇ ਪੂਰੀ ਲੋਚ ਹਮਾਰੀ। ਹੁਣ ਸੰਗਤ ਜੀ, ਜਦੋਂ ਆਪਾਂ ਮੁੱਖ ਵਾਕ ਲੈਂਦੇ ਹਾਂ ਤੇ ਦੋ ਪੰਕਤੀਆਂ ਦੋ ਵਾਰੀ ਪੜ੍ਹਦੇ ਹਾਂ ਆਪਾਂ, ਤੇ ਸਮਾਪਤੀ ਵੀ ਤੇ ਆਪਾਂ ਦੋ ਵਾਰੀ ਪੜ੍ਹਦੇ ਹਾਂ ਜਦੋਂ ਆਪਾਂ ਸਮਾਪਤੀ ਕਰਦੇ ਹਾਂ। ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ, ਇੱਥੋਂ ਤੱਕ ਪੜ੍ਹ ਕੇ ਦੁਬਾਰਾ ਫਿਰ ਆਪਾਂ ਪੜ੍ਹਦੇ ਹਾਂ ਹੁਕਮਨਾਮਾ ਸਾਹਿਬ ਜਦੋਂ ਲੈਂਦੇ ਹਾਂ, ਇਹ ਮਰਿਆਦਾ ਹੈ। ਪਰ ਜਿੱਥੇ ਸੰਗਤ ਜੀ ਚੌਪਦਿਆਂ ਦੇ ਵਿੱਚ ਹੁਕਮਨਾਮਾ ਸਾਹਿਬ ਆਵੇ, ਹੁਣ ਇਹ ਚੌਪਦੇ ਚੱਲ ਚੱਲਦੇ ਪਏ ਨੇ, ਚੌਪਦਿਆਂ ਦੇ ਵਿੱਚ ਹੁਕਮਨਾਮਾ ਸਾਹਿਬ ਆਵੇ ਤੇ ਉੱਥੇ ਦੋ ਪੰਕਤੀਆਂ ਉਚਾਰਨ ਨਹੀਂ ਕਰਨੀਆਂ। ਉੱਥੇ ਚਾਰ ਪੰਕਤੀਆਂ ਪੜ੍ਹ ਕੇ ਆਪਾਂ ਹੁਕਮਨਾਮਾ ਸਾਹਿਬ ਸ਼ੁਰੂਆਤ ਕਰਨੀ ਹੈ। ਚਾਰ ਪੰਕਤੀਆਂ ਪੜ੍ਹ ਕੇ ਚਾਰ ਪੰਕਤੀ ਦੁਬਾਰਾ ਫਿਰ ਪੜ੍ਹਨੀ ਹੈ।
ਤੇ ਸਮਾਪਤੀ ਵੀ ਇਸੇ ਤਰ੍ਹਾਂ ਕਰਨੀ। ਆਪਾਂ ਸਮਾਪਤੀ ਤੇ ਜਾਵਾਂਗੇ ਤਾਂ ਉੱਥੇ ਵੀ ਦੱਸਾਂਗੇ। ਇੱਕ ਪੰਕਤੀ ਇਹ ਹੋ ਗਈ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਕਰ ਇਸਨਾਨ। ਇਸਨਾਨ ਬੋਲਣਾ, ਇਸ਼ਨਾਨ ਨਹੀਂ ਕਹਿਣਾ। ਕਈ ਸੰਗਤਾਂ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ, ਇਸ਼ਨਾਨ। ਕਰ ਇਸਨਾਨ, ਇਸਨਾਨ ਬੋਲਣਾ ਹੈ। ਹੁਣ ਕਈ ਸੰਗਤਾਂ ਪਤਾ ਕੀ ਕਹਿ ਨਹੀਂ ਕਹਿੰਦੇ, ਇਹਦਾ ਅਰਥ ਤਾਂ ਫਿਰ ਇਸ਼ਨਾਨ ਹੀ ਬਣਦਾ। ਅਰਥ ਇਸ਼ਨਾਨ ਬਣਦਾ ਹੈ, ਪਰ ਆਪਾਂ ਸਿੱਧਾ ਇਸ਼ਨਾਨ ਬਿੰਦੀ ਲਾ ਕੇ ਆਪਦੇ ਕੋਲ ਉਚਾਰਨ ਨਹੀਂ ਕਰ ਸਕਦੇ। ਹੁਣ ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਦੇ ਸਾਬੂਣ ਆਉਂਦਾ, ਸਾਬੂਣ, ਪਰ ਅਰਥ ਤਾਂ ਉਹਦਾ ਸਾਬਣ ਬਣਦਾ, ਆਪਾਂ ਸਾਬਣ ਥੋੜ੍ਹਾ ਪੜ੍ਹ ਸਕਦੇ ਹਾਂ। ਜੋ ਗੁਰਬਾਣੀ ਵਿੱਚ ਲਿਖਿਆ ਆਪਾਂ ਉਸ ਤਰ੍ਹਾਂ ਉਚਾਰਨ ਕਰਨਾ ਹੈ, ਸਾਬੂਣ ਹੀ ਕਹਿਣਾ ਉਹਨੂੰ, ਸਾਬਣ ਨਹੀਂ ਕਹਿ ਦੇਣਾ। ਅਰਥ ਸਾਬਣ ਬਣਦਾ ਹੈ ਪਰ ਕਹਿਣਾ ਸਾਬੂਣ ਹੈ। ਇੱਥੇ ਕਰ ਇਸਨਾਨ, ਸੱਸਿਆ ਸੱਸੇ ਦੇ ਪੈਰ ਵਿੱਚ ਬਿੰਦੀ ਜਦੋਂ ਲੱਗ ਗਈ ਉਹ ਛੱਛਾ ਹੀ ਬਣ ਜਾਵੇਗਾ। ਤੇ ਗੁਰਬਾਣੀ ਦੇ ਵਿੱਚ ਕਿਤੇ ਪੈਰ ਵਿੱਚ ਬਿੰਦੀ ਨਹੀਂ ਆਈ, ਇਹ ਧਿਆਨ ਨਹੀਂ ਰੱਖਣਾ ਸੰਗਤ ਜੀ। ਕਰ ਇਸਨਾਨ ਗ੍ਰਹਿ ਆਏ, ਗ੍ਰਹਿ ਜਲਦੀ ਦੇ ਨਾਲ ਪੜ੍ਹਨਾ, ਗ੍ਰਹਿ ਲੰਮਾ ਨਹੀਂ ਕਰਨਾ, ਕਿਉਂਕਿ ਇੱਥੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ ਤੇ ਹਾਹੇ ਨੂੰ ਸਿਆਰੀ ਲੱਗੀ ਹੈ। ਜੇ ਆਪਾਂ ਲੰਮਾ ਕਰਦੇ ਹਾਂ ਤੇ ਪੂਰਾ ਰਾਰਾ ਬਣ ਜਾਂਦਾ ਤੇ ਹਾਹੇ ਨੂੰ ਲਾਂ ਲੱਗ ਜਾਂਦੀ ਹੈ। ਗ੍ਰਹਿ ਇਸ ਤਰ੍ਹਾਂ ਪੜ੍ਹਨਾ, ਗ੍ਰਹਿ, ਗ੍ਰਹਿ ਵੀ ਨਹੀਂ ਪੜ੍ਹਨਾ, ਗ੍ਰਹਿ ਕੱਲਾ ਗ੍ਰਹਿ ਵੀ ਨਹੀਂ ਕਹਿਣਾ। ਜੇ ਗ੍ਰਹਿ ਕਰਾਂਗੇ ਤੇ ਹਾਹੇ ਨੂੰ ਸਿਆਰੀ ਕੱਟੀ ਜਾਵੇਗੀ, ਜਿੱਥੇ ਹਾਹੇ ਨੂੰ ਸਿਆਰੀ ਨਾ ਹੋਵੇ ਉਹ ਗ੍ਰਹਿ ਪੜ੍ਹਨਾ। ਇਹ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ। ਆਨੰਦ ਪੜ੍ਹਨਾ, ਆਨੰਦ ਨਹੀਂ ਕਹਿਣਾ। ਆਨੰਦ ਟਿੱਪੀ ਤੋਂ ਰਹਿਤ, ਜੇ ਟਿੱਪੀ ਲੱਗੀ ਹੋਵੇ ਫਿਰ ਉਹਨੂੰ ਆਨੰਦ ਹੀ ਉਚਾਰਨ ਕਰਨਾ। ਇਹ ਆਨੰਦ, ਆਨੰਦ ਨੰਨੇ ਦੇ ਨਾਲ ਪੜ੍ਹਨਾ, ਨਾਣਾ ਨਹੀਂ ਬੋਲਣਾ, ਇਹ ਵੀ ਧਿਆਨ ਰੱਖਣਾ, ਆਨੰਦ। ਹੁਣ ਸੰਗਤ ਜੀ ਇੱਥੋਂ ਤੱਕ ਹੁਕਮਨਾਮੇ ਸਾਹਿਬ ਦੀ ਸ਼ੁਰੂਆਤ ਕਰਨੀ ਆਪਾਂ। ਪਹਿਲਾਂ ਜਦੋਂ ਆਪਾਂ ਚਾਰ ਪੰਕਤੀਆਂ ਪੜ੍ਹਨੀਆਂ, ਸ਼ੁਰੂ ਤੋਂ ਲੈ ਕੇ ਦੋ, ਇੱਕ, ਦੋ, ਤਿੰਨ ਤੇ ਚਾਰ, ਇੱਥੋਂ ਤੱਕ ਹੁਕਮਨਾਮਾ ਜਦੋਂ ਲੈਣਾ, ਇੱਥੋਂ ਤੱਕ ਪੜ੍ਹ ਕੇ ਦੁਬਾਰਾ ਫਿਰ ਆਪਾਂ ਉੱਥੋਂ ਸ਼ੁਰੂ ਕਰਨਾ। ਚਾਰ ਪੰਕਤੀਆਂ ਪੜ੍ਹਨੀਆਂ, ਕਿਉਂਕਿ ਇਹ ਚੌ ਪਦਿਆਂ ਦੇ ਵਿੱਚ, ਚੌ ਪਦਿਆਂ ਮਤਲਬ ਕੀ ਹੁੰਦਾ? ਚੌ ਚਾਰ, ਚਾਰ ਪਦਿਆਂ ਵਾਲੇ ਸ਼ਬਦ। ਇਹ ਧਿਆਨ ਰੱਖਣਾ ਕਿ ਇੱਥੋਂ ਤੱਕ ਪੜ੍ਹ ਕੇ ਆਪਾਂ ਫਿਰ Hukamnama Sahib ਲੈਣਾ ਹੈ। ਕਈ ਸੰਗਤਾਂ ਦੋ ਪੰਕਤੀਆਂ ਪੜ੍ਹ ਕੇ ਦੁਬਾਰਾ ਦੋ ਪੰਕਤੀਆਂ ਪੜ੍ਹ ਕੇ ਗਾਂਹ ਫਿਰ ਸ਼ੁਰੂਆਤ ਕਰਦੀਆਂ, ਨਹੀਂ, ਇਸ ਤਰ੍ਹਾਂ ਨਹੀਂ ਕਰਨਾ। ਬਾਕੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਆਨੰਦ ਮੰਗਲ ਸੁਖ ਪਾਏ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਕਰ ਇਸਨਾਨ ਤੇ ਲਾਉਣਾ ਹੈ। ਆਨੰਦ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਨਿਸਤਰੀਐ, ਐੜੇ ਦਲਾਵਾ ਨਿਸਤਰੀਏ ਪੜਾਂਗੇ ਸੰਗਤ ਜੀ, ਫਿਰ ਇੱਥੇ ਐੜੇ ਨੂੰ ਜਿਹੜਾ ਕੰਨਾ ਲੱਗਾ ਹੈ ਕੱਟਿਆ ਜਾਵੇਗਾ, ਐੜੇ ਨੂੰ ਦਲਾਵਾਂ ਲੱਗੀਆਂ ਕੱਟੀਆਂ ਜਾਵੇਗੀਆਂ।
ਈੜੀ ਲਾਂ ਬਣ ਜਾਵੇਗੀ ਜੇ ਨਿਸਤਰੀਏ ਪੜ੍ਹਦਾ, ਨਿਸਤਰੀਏ। ਇਹਨੂੰ ਪੜ੍ਹਨ ਨਿਸਤਰੀਐ, ਐੜੇ ਦਲਾਵਾਂ ਐ, ਨਿਸਤਰੀਐ। ਸੰਤੋ ਰਾਮ ਨਾਮ ਨਿਸਤਰੀਐ। ਊਠਤ ਬੈਠਤ, ਉੱਠਤ ਨਹੀਂ ਕਹਿਣਾ, ਊਠਤ ਦਲੈਂਕੜਾਂ ਦੇ ਨਾਲ। ਊਠਤ ਬੈਠਤ ਹਰ ਹਰ ਧਿਆਈਐ, ਦਲਾਵਾਂ ਦੇ ਨਾਲ। ਇੱਥੇ ਵਿਸਰਾਮ ਹੈ। ਅਨ ਦਿਨ, ਇਹ ਵੀ ਧਿਆਨ ਰੱਖਣਾ, ਅਣ ਦਿਨ ਨਹੀਂ ਕਹਿ ਦੇਣਾ, ਅਣ ਦਿਨ ਨਾਣੇ ਦੇ ਨਾਲ ਹੋਵੇਗਾ। ਇੱਥੇ ਲੱਗੇ ਦੋ ਨੰਨੇ, ਅਨ ਦਿਨ, ਅਨ ਦਿਨ। ਅਨ ਦਿਨ ਦਾ ਮਤਲਬ ਹੁੰਦਾ ਹੈ ਦਿਨ ਤੇ ਰਾਤ। ਅਨ ਦਿਨ ਸੋ ਕ੍ਰਿਤ ਕਰੀਐ, ਸੱਸੇ ਔਂਕੜ, ਸੋ ਕ੍ਰਿਤ ਨਹੀਂ ਪੜ੍ਹਨਾ, ਸੋ ਕ੍ਰਿਤ ਜਲਦੀ ਦੇ ਨਾਲ ਇਕੱਠਾ ਹੀ ਉਚਾਰਨ ਕਰਨਾ, ਜਲਦੀ ਦੇ ਨਾਲ ਪੜ੍ਹਨਾ। ਔਂਕੜ ਦੀ ਆਵਾਜ਼ ਤੇ ਰਾਰਾ ਅੱਧਾ ਜਿਹੜਾ ਲੱਗਾ ਅੱਧਾ ਹੀ ਉਚਾਰਨ ਹੋਵੇ। ਸੋ ਕ੍ਰਿਤ ਕਰੀਐ ਦਲਾਵਾਂ ਦੇ ਨਾਲ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਮਾਰਗ ਤੇ ਜਮਕੀ ਲਾਉਣੀ ਏ, ਪੌੜੀ ਤੇ ਵਿਸਰਾਮ ਲਾਉਣਾ ਹੈ। ਜਮਕੀ ਦਾ ਮਤਲਬ ਹੈ ਕਿ ਅੱਧਾ ਵਿਸਰਾਮ, ਥੋੜ੍ਹਾ ਜਿਹਾ ਰੁਕਣਾ, ਮਾਮੂਲੀ ਜਿਹਾ, ਇੱਥੇ ਪੂਰਾ ਰੁਕ ਜਾਣਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਇਸ ਤਰ੍ਹਾਂ। ਕੋ ਵੱਡ ਭਾਗੀ ਪਾਏ, ਵੱਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ, ਜਨਮ ਨੰਨੇ ਦੇ ਨਾਲ, ਕਿਲ ਬਿਖ ਨਾਸੇ, ਨਾਸੇ ਤੇ ਆਣ ਕੇ ਸੰਗਤ ਜੀ ਰੁਕਣਾ, ਇੱਥੇ ਵਿਸਰਾਮ ਲਾਉਣਾ। ਹਰ ਚਰਨੀ ਚਿੱਤ ਲਾਏ, ਚਰਨੀ ਨਾਣੇ ਦੇ ਨਾਲ ਹੈ, ਇੱਥੇ ਧਿਆਨ ਰੱਖਣਾ, ਜਿੱਥੇ ਨਾਣਾ ਉੱਥੇ ਨਾਣਾ ਹੀ ਬੋਲੋ, ਜਿੱਥੇ ਨੰਨਾ ਉੱਥੇ ਨੰਨਾ ਬੋਲੋ। ਚਰਨੀ ਚਿੱਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੀ, ਇੱਥੇ ਹੁਣ ਵਿਸਰਾਮ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਨੰਨੇ ਦੇ ਨਾਲ। ਜਿਨ ਪੂਰੀ ਕਲ ਰਾਖੀ ਜੀਅ, ਜੱਜੇ ਨੂੰ ਬਿਹਾਰੀ ਐੜਾ ਮੁਕਤ ਹੈ, ਜੀਆ ਨਹੀਂ ਕਹਿਣਾ, ਜੀ ਇਸ ਤਰ੍ਹਾਂ। ਜੀ ਜੰਤ ਸਭ ਭਏ ਪਵਿੱਤਰਾ, ਇੱਥੇ ਵਿਸਰਾਮ ਹੈ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ, ਹੁਣ ਇੱਥੇ ਨੰਨੇ ਲੱਗੇ, ਨੰਨੇ ਦੇ ਆਵਾਜ਼ ਉਚਾਰਨ ਹੋਵੇ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਇੱਥੇ ਵਿਸਰਾਮ ਹੈ। ਸਤਿਗੁਰ ਨਾਮ ਦ੍ਰਿੜਾਇਆ, ਦ੍ਰਿੜਾਇਆ ਰਾੜਾ ਤੇ ਰਾਰਾ ਦੋਨੇ ਲੱਗੇ ਨੇ, ਧਿਆਨ ਰੱਖਣਾ। ਦ੍ਰਿੜਾਇਆ, ਦ੍ਰਿੜਾਇਆ ਨਹੀਂ ਕਹਿ ਦੇਣਾ, ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ, ਖੋਏ ਪਾਪ ਭਏ ਸਭ ਪਾਵਨ, ਇੱਥੇ ਵਿਸਰਾਮ ਲਾਉਣਾ ਤੇ ਧਿਆਨ ਰੱਖਣਾ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਪਾਵਨ, ਜਨ ਨਾਨਕ ਸੁਖ ਘਰ ਆਇਆ, ਸੁਖ ਘਰ ਆਇਆ, ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਜੋ ਉਚਾਰਨ ਸਰਵਣ ਕੀਤਾ ਹੈ ਤੇ ਚਾਰ ਪੰਕਤੀਆਂ ਪੜ੍ਹ ਕੇ ਹੀ ਸਮਾਪਤੀ ਕਰਨੀ ਹੈ। ਚੌਪਦਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿੱਥੇ ਦੋ ਪਦਿਆਂ ਦੇ ਹੁਕਮਨਾਮੇ ਆ ਰਹੇ ਉੱਥੇ ਦੋ ਪੰਕਤੀਆਂ ਪੜ੍ਹਨੀਆਂ। ਜਿੱਥੇ ਚਾਰ ਪ ਚੌਪਦੇ ਸ਼ੁਰੂ ਹੋ ਰਹੇ ਨੇ ਹੁਕਮਨਾਮੇ ਦੇ ਵਿੱਚ, ਉੱਥੇ ਚਾਰ ਪਦੇ। ਇਹ ਨਾ ਆਖੋ ਕਿ ਦੋ ਪਦਿਆਂ ਦੇ ਵਿੱਚ ਤੁਸੀਂ ਚਾਰ ਪੰਕਤੀਆਂ ਪੜ੍ਹੀ ਜਾਓ, ਨਹੀਂ, ਜਿੱਥੇ ਚੌਪਦੇ ਆਉਂਦੇ ਨੇ ਹੁਕਮਨਾਮੇ ਸਾਹਿਬ ਦੇ ਵਿੱਚ। ਸੋ ਆਪ ਜੀ ਨੇ ਇਸ ਪੰਕਤੀ ਦੇ ਇਸ ਹੁਕਮਨਾਮੇ ਸਾਹਿਬ ਨੂੰ ਸਰਵਣ ਕੀਤਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।